ਹਾਂਜੀ ਦੋਸਤੋ, ਕੀ ਹਾਲ ਚਾਲ ਹੈ? ਪੇਸ਼ ਹੈ ਅੱਜ ਦੀ ਕਹਾਣੀ। ਦੋਸਤੋ, ਕਈ ਵਾਰ ਇਦਾਂ ਹੁੰਦਾ ਹੈ, ਕੁਦਰਤ ਵੀ ਸਾਡੀਆਂ ਸ਼ਰਾਰਤਾਂ ਨੂੰ, ਸਾਡੀਆਂ ਹਰਕਤਾਂ ਨੂੰ ਕਿ ਕੀ ਅਸੀਂ ਕਰ ਰਹੇ ਹਾਂ, ਉਹ ਸਮਝਦੀ ਹੈ। ਕਹਿਣ ਤੋਂ ਭਾਵ ਉਹ ਸਾਡੇ ਇਰਾਦਿਆਂ ਨੂੰ ਸਮਝਦੀ ਹੈ। ਇੱਦਾਂ ਇੱਕ ਬਹੁਤ ਪਹਿਲਾਂ ਦੀ ਗੱਲ ਹੈ, ਦੋ ਭਰਾ ਹੁੰਦੇ ਆ, ਉਮਰ ਤਕਰੀਬਨ 10, 12, 12 ਸਾਲ ਦੋਵਾਂ ਦੀ ਹੁੰਦੀ ਹੈ। ਉਹਨਾਂ ਸਮਿਆਂ ਵਿੱਚ ਪੜ੍ਹਾਈ ਲਿਖਾਈ ਦਾ ਕੰਮ ਘੱਟ ਹੀ ਹੁੰਦਾ ਸੀ ਅਤੇ ਜ਼ਿਆਦਾਤਰ ਬੱਚੇ ਇਸੇ ਤਰ੍ਹਾਂ ਖੇਡਦੇ ਹੀ ਫਿਰਦੇ ਹੁੰਦੇ ਸਨ ਜਾਂ ਆਪਣੇ ਮਾਂ ਪਿਤਾ ਨਾਲ ਕੰਮ 'ਚ ਹੀ ਹੱਥ ਵਟਾਉਂਦੇ ਸਨ। ਉਹਨਾਂ ਦੋਨਾਂ ਲੜਕਿਆਂ ਵਿੱਚੋਂ ਇੱਕ ਲੜਕੇ ਦਾ ਨਾਂ ਸੀ ਸੂਰੀ ਅਤੇ ਦੂਸਰੇ ਦਾ ਨਾਂ ਸੀ ਦਾਸੂ। ਉਹਨਾਂ ਦੋਵਾਂ ਦੇ ਸੁਭਾਅ ਵਿੱਚ ਜ਼ਮੀਨ ਅਤੇ ਅਸਮਾਨ ਦਾ ਫਰਕ ਸੀ। ਜੋ ਦਾਸੂ ਸੀ, ਉਹ ਥੋੜ੍ਹਾ ਨਿਕੰਮਾ ਟਾਈਪ ਦਾ ਸੀ ਅਤੇ ਕਿਸੇ ਵੀ ਕੰਮ ਨੂੰ ਹੱਥ ਲਾ ਕੇ ਰਾਜੀ ਨਹੀਂ ਸੀ ਅਤੇ ਕੰਮ ਚੋਰ ਸੀ। ਅਤੇ ਇਸ ਦੇ ਉਲਟ ਸੂਰੀ ਬਹੁਤ ਹੀ ਹੋਣਹਾਰ, ਦੂਜਿਆਂ ਦੇ ਕੰਮ ਆਉਣ ਵਾਲਾ ਅਤੇ ਇਮਾਨਦਾਰ ਸੀ। ਉਹ ਕੁਦਰਤ ਨੂੰ ਵੀ ਬਹੁਤ ਪਿਆਰ ਕਰਦਾ ਸੀ ਅਤੇ ਕਿਸੇ ਨੂੰ ਕਿਸੇ ਵੀ ਕਿਸਮ ਦੀ ਕੋਈ ਦੁੱਖ ਤਕਲੀਫ ਹੁੰਦੀ ਤਾਂ ਉਸ ਦੀ ਸਹਾਇਤਾ ਜ਼ਰੂਰ ਕਰਦਾ ਸੀ, ਚਾਹੇ ਉਹ ਬੰਦਾ ਹੋਵੇ ਅਤੇ ਚਾਹੇ ਉਹ ਜਾਨਵਰ ਹੋਵੇ। ਸੂਰੀ ਅਤੇ ਦਾਸੂ ਦੇ ਪਿਤਾ ਨੇ ਕੁਝ ਬੱਕਰੀਆਂ ਰੱਖੀਆਂ ਹੋਈਆਂ ਸਨ। ਸੂਰੀ ਅਤੇ ਦਾਸੂ ਦੋਵੇਂ ਇਕੱਠੇ ਘਰੋਂ ਨਿਕਲ ਜਾਂਦੇ ਅਤੇ ਉਹਨਾਂ ਬੱਕਰੀਆਂ ਨੂੰ ਚਾਰਦੇ ਅਤੇ ਸ਼ਾਮ ਨੂੰ ਘਰ ਆਉਂਦੇ ਸਨ। ਦਾਸੂ ਸੂਰੀ ਨੂੰ ਕੋਈ ਨਾ ਕੋਈ ਬਹਾਨਾ ਲਗਾ ਕੇ ਉੱਥੋਂ ਨਿਕਲ ਜਾਂਦਾ ਸੀ ਅਤੇ ਆਪਣੀਆਂ ਸ਼ਰਾਰਤਾਂ ਵਿੱਚ ਮਸਤ ਰਹਿੰਦਾ ਸੀ ਅਤੇ ਇਸ ਦੇ ਉਲਟ ਸੂਰੀ ਸਾਰਾ ਦਿਨ ਬੱਕਰੀਆਂ ਚਾਰਦਾ ਅਤੇ ਸ਼ਾਮ ਨੂੰ ਜਦੋਂ ਆਉਣ ਦਾ ਵੇਲਾ ਹੁੰਦਾ ਤਾਂ ਦਾਸੂ ਵੀ ਆ ਜਾਂਦਾ ਅਤੇ ਘਰੇ ਇਕੱਠੇ ਹੀ ਆਉਂਦੇ। ਸੂਰੀ ਦਾ ਸੁਭਾਅ ਠੰਡਾ ਹੋਣ ਕਾਰਨ ਉਹ ਦਾਸੂ ਨੂੰ ਕਦੇ ਵੀ ਕੁਝ ਨਹੀਂ ਕਹਿੰਦਾ ਸੀ, ਪਰ ਉਸ ਨੂੰ ਚੰਗੀ ਭਲੀ ਪਤਾ ਸੀ ਕਿ ਇਹ ਕੰਮ ਕਰਕੇ ਬਿਲਕੁਲ ਵੀ ਰਾਜੀ ਨਹੀਂ ਹੈ। ਇਹ ਸਿਲਸਿਲਾ ਇਸੇ ਤਰ੍ਹਾਂ 2-3 ਸਾਲ ਚੱਲਦਾ ਰਿਹਾ। ਹੁਣ ਉਹ ਦੋਵੇਂ ਤਕਰੀਬਨ 15-15 ਸਾਲ ਦੇ ਹੋ ਗਏ ਸਨ। ਉਹਨਾਂ ਦੇ ਪਿਤਾ ਦਾ ਇਹ ਕਿੱਤਾ ਜੱਦੀ ਪੁਸ਼ਤੀ ਹੋਣ ਕਾਰਨ ਉਹ ਬੱਕਰੀਆਂ ਹੀ ਚਾਰਦੇ ਸਨ। ਸਮਾਂ ਲੰਘਦਾ ਗਿਆ, ਪਰ ਦਾਸੂ ਦੀਆਂ ਆਦਤਾਂ ਵਿੱਚ ਬਿਲਕੁਲ ਵੀ ਕਿਸੇ ਵੀ ਕਿਸਮ ਦੀ ਤਬਦੀਲੀ ਨਹੀਂ ਆਈ। ਉਸ ਦਾ ਸੁਭਾਅ ਹੋਰ ਵੀ ਜ਼ਿਆਦਾ ਰੁੱਖਾ ਅਤੇ ਲਾਲਚੀ ਹੋ ਗਿਆ। ਉਸ ਨੂੰ ਦੂਜਿਆਂ ਪ੍ਰਤੀ ਈਰਖਾ ਹੋਣ ਲੱਗੀ। ਜੇਕਰ ਦਾਸੂ ਤੇ ਸੂਰੀ ਦੇ ਪਿਤਾ ਨੇ ਕੋਈ ਚੀਜ਼ ਲਿਆ ਕੇ ਦੋਨਾਂ ਨੂੰ ਬਰਾਬਰ ਬਰਾਬਰ ਦੇਣੀ ਤਾਂ ਦਾਸੂ ਦੇ ਮਨ ਵਿੱਚ ਈਰਖਾ ਆ ਜਾਣੀ ਅਤੇ ਉਸਨੇ ਉਹ ਚੀਜ਼ ਜਾਂ ਤਾਂ ਚੋਰੀ ਕਰ ਲੈਣੀ ਅਤੇ ਜਾਂ ਫਿਰ ਸੂਰੀ ਕੋਲੋਂ ਖੋਹਣ ਦੀ ਕੋਸ਼ਿਸ਼ ਕਰਨੀ। ਉਹ ਚਾਹੁੰਦਾ ਸੀ ਕਿ ਉਸ ਨੂੰ ਸਾਰਾ ਕੁਝ ਮਿਹਨਤ ਕਰਨ ਤੋਂ ਬਿਨਾਂ ਹੀ ਮਿਲ ਜਾਵੇ, ਪਰ ਇਸ ਦੇ ਉਲਟ ਸੂਰੀ ਬਹੁਤ ਮਿਹਨਤ ਕਰਦਾ ਸੀ ਅਤੇ ਦਿਨ ਰਾਤ ਇੱਕ ਕਰਦਾ ਸੀ। ਉਹ ਆਪਣੇ ਕੰਮ ਨਾਲ ਪਿਆਰ ਕਰਦਾ ਸੀ, ਚਾਹੇ ਕਿਸੇ ਵੀ ਤਰ੍ਹਾਂ ਦਾ ਕੰਮ ਹੋਵੇ, ਉਹ ਬੜੀ ਲਗਨ ਨਾਲ ਕਰਦਾ ਸੀ। ਇੱਕ ਦਿਨ ਇਸੇ ਤਰ੍ਹਾਂ ਸੂਰੀ ਤੇ ਦਾਸੂ ਘਰੋਂ ਭੇਡਾਂ ਤੇ ਬੱਕਰੀਆਂ ਚਾਰਨ ਗਏ ਤੇ ਰੋਜ਼ ਦੀ ਤਰ੍ਹਾਂ ਦਾਸੂ ਸੂਰੀ ਨੂੰ ਕੁਝ ਬਹਾਨਾ ਲਗਾ ਕੇ ਉੱਥੋਂ ਨਿਕਲ ਗਿਆ ਤੇ ਸੂਰੀ ਇਕੱਲਾ ਹੀ ਉੱਥੇ ਜੰਗਲ ਵਿੱਚ ਭੇਡਾਂ ਚਾਰਨ ਲੱਗਾ।
ਦੁਪਹਿਰ ਦਾ ਵੇਲਾ ਹੋ ਗਿਆ, ਪਰ ਦਾਸੂ ਅਜੇ ਤੱਕ ਨਹੀਂ ਸੀ ਆਇਆ ਤੇ ਇਕੱਲਾ ਸੂਰੀ ਭੇਡਾਂ ਤੇ ਬੱਕਰੀਆਂ ਚਾਰ ਰਿਹਾ ਸੀ ਤੇ ਅੱਗੇ ਦੀ ਅੱਗੇ ਚਲਾ ਜਾ ਰਿਹਾ ਸੀ। ਸੂਰੀ ਨੇ ਕੀ ਦੇਖਿਆ, ਇੱਕ ਰੰਗ ਬਰੰਗੇ ਪੰਛੀ ਉੱਡ ਰਹੇ ਹਨ ਤੇ ਬਹੁਤ ਹੀ ਚਿੱਲਾ ਰਹੇ ਹਨ। ਉਸਨੇ ਕੀ ਦੇਖਿਆ, ਹੇਠਾਂ ਕੰਡਿਆਂ ਵਿੱਚ ਇੱਕ ਰੰਗ ਬਰੰਗਾ ਪੰਛੀ ਫਸਿਆ ਹੋਇਆ ਸੀ ਤੇ ਉਹ ਬਹੁਤ ਤੜਫ ਰਿਹਾ ਸੀ। ਸੂਰੀ ਭੱਜ ਕੇ ਉਸ ਪੰਛੀ ਕੋਲ ਗਿਆ ਤੇ ਉਸ ਨੂੰ ਕੰਡਿਆਂ ਵਿੱਚੋਂ ਕੱਢਿਆ ਤੇ ਉਸ ਦੀ ਮਲ੍ਹਮ ਪੱਟੀ ਕੀਤੀ, ਉਸ ਨੂੰ ਪਾਣੀ ਪਿਲਾਇਆ। ਇਹ ਪੰਛੀ ਬਹੁਤ ਹੀ ਛੋਟਾ ਸੀ। ਜਦੋਂ ਸੂਰੀ ਇਹ ਸਭ ਕੁਝ ਕਰ ਰਿਹਾ ਸੀ ਤੇ ਦਾਸੂ ਵੀ ਪਿੱਛੇ ਲੁੱਕ ਕੇ ਇਹ ਸਭ ਦੇਖ ਰਿਹਾ ਸੀ। ਦਾਸੂ ਨੇ ਕੀ ਦੇਖਿਆ, ਜਦੋਂ ਸੂਰੀ ਉਸ ਛੋਟੇ ਜਿਹੇ ਪੰਛੀ ਦੀ ਮਲ੍ਹਮ ਪੱਟੀ ਕਰ ਰਿਹਾ ਸੀ ਤੇ ਉਸ ਨੂੰ ਦਾਣਾ ਪਾਣੀ ਦੇ ਰਿਹਾ ਸੀ, ਤਾਂ ਇੰਨੇ ਨੂੰ ਦੋ ਵੱਡੇ ਪੰਛੀ ਉਸ ਕੋਲ ਆਏ। ਉਹਨਾਂ ਦੋਵਾਂ ਵਿੱਚੋਂ ਇੱਕ ਪੰਛੀ ਨੇ ਕਿਸੇ ਫਲ ਦਾ ਬੀਜ ਉਸ ਦੀ ਤਲੀ ਤੇ ਰੱਖਿਆ ਤੇ ਆਪਣੇ ਬੱਚੇ ਨੂੰ ਲੈ ਕੇ ਉੱਥੋਂ ਉੱਡ ਗਏ। ਅਸਲ ਵਿੱਚ ਇਹ ਦੋਵੇਂ ਉਸ ਦੇ ਮਾਤਾ-ਪਿਤਾ ਸਨ, ਜੋ ਆਪਣੇ ਛੋਟੇ ਬੱਚੇ ਪੰਛੀ ਦੀ ਭਾਲ ਕਰ ਰਹੇ ਸਨ। ਸੂਰੀ ਨੇ ਉਹ ਬੀਜ ਆਪਣੀ ਜੇਬ ਵਿੱਚ ਪਾਇਆ ਤੇ ਸ਼ਾਮ ਨੂੰ ਸੂਰੀ ਤੇ ਦਾਸੂ ਰੋਜ਼ ਦੀ ਤਰ੍ਹਾਂ ਘਰ ਨੂੰ ਆ ਗਏ। ਅਗਲੇ ਦਿਨ ਤੜਕਸਾਰ ਸੂਰੀ ਨੇ ਉਹ ਬੀਜ ਜ਼ਮੀਨ ਵਿੱਚ ਬੋ ਦਿੱਤਾ। ਉਸਨੇ ਚੰਗੀ ਤਰ੍ਹਾਂ ਪਹਿਲਾਂ ਟੋਆ ਪੁੱਟਿਆ ਤੇ ਜ਼ਮੀਨ ਨੂੰ ਉਪਜਾਊ ਬਣਾਇਆ ਤੇ ਫਿਰ ਉਸ 'ਤੇ ਪਾਣੀ ਪਾ ਦਿੱਤਾ। ਕੁਝ ਦਿਨਾਂ ਬਾਅਦ ਉਹ ਬੀਜ ਪੁੰਗਰ ਗਿਆ ਤੇ ਜ਼ਮੀਨ ਵਿੱਚੋਂ ਬਾਹਰ ਪੌਦੇ ਦੇ ਰੂਪ ਵਿੱਚ ਆਇਆ। ਸੂਰੀ ਨੇ ਉਸ ਪੌਦੇ ਦੀ ਚੰਗੀ ਤਰ੍ਹਾਂ ਦੇਖਭਾਲ ਕਰਨੀ ਸ਼ੁਰੂ ਕਰ ਦਿੱਤੀ ਤੇ ਸਵੇਰੇ ਸ਼ਾਮ ਉਸਨੇ ਪਾਣੀ ਪਾਉਣਾ ਤੇ ਉਸ ਦੀ ਮੀਂਹ ਕਣੀ ਤੋਂ ਵੀ ਦੇਖ-ਰੇਖ ਸ਼ੁਰੂ ਕੀਤੀ ਤੇ ਸੂਰੀ ਨੇ ਉਸ ਪੌਦੇ ਨੂੰ ਬਹੁਤ ਹਿਫਾਜ਼ਤ ਨਾਲ ਰੱਖਿਆ। ਕੁਝ ਸਮੇਂ ਬਾਅਦ ਇਹ ਪੌਦਾ ਵੱਡਾ ਹੋ ਗਿਆ ਤੇ ਜਦੋਂ ਇਹ ਪੌਦਾ ਵੱਡਾ ਹੋ ਗਿਆ ਤਾਂ ਇਸ 'ਤੇ ਜ਼ਿਆਦਾ ਫਲ ਨਹੀਂ ਲੱਗੇ, ਕੇਵਲ 2-4 ਫਲ ਹੀ ਲੱਗੇ। ਇਹ ਅਨਾਰ ਦੇ ਫਲ ਸਨ। ਜਦੋਂ ਇਹ ਫਲ ਪੂਰੀ ਤਰ੍ਹਾਂ ਪੱਕ ਗਿਆ ਤਾਂ ਇੱਕ ਦਿਨ ਸੂਰੀ ਨੇ ਇੱਕ ਅਨਾਰ ਤੋੜਿਆ ਤੇ ਉਸ ਨੂੰ ਕੱਟਿਆ, ਖੋਲ੍ਹਿਆ ਤਾਂ ਉਸ ਨੇ ਕੀ ਦੇਖਿਆ, ਉਸ ਦੀ ਹੈਰਾਨੀ ਦੀ ਕੋਈ ਹੱਦ ਨਾ ਰਹੀ। ਅੰਦਰੋਂ ਅਨਾਰ ਦੇ ਫਲ ਦੀ ਜਗ੍ਹਾ ਸੋਨੇ ਦੇ ਮੋਤੀ ਨਿਕਲੇ। ਫਿਰ ਉਸਨੇ ਇੱਕ ਇੱਕ ਕਰਕੇ ਸਾਰੇ ਫਲ ਤੋੜੇ ਤੇ ਖੋਲ੍ਹ-ਖੋਲ੍ਹ ਕੇ ਦੇਖੇ ਤਾਂ ਦੇਖਿਆ ਉਹ ਸਾਰੇ ਹੀ ਰੰਗ ਬਰੰਗੇ ਕੀਮਤੀ ਮੋਤੀਆਂ ਨਾਲ ਭਰੇ ਹੋਏ ਹਨ। ਉਹਨਾਂ ਸਾਰਿਆਂ ਦੀ ਖੁਸ਼ੀ ਦੀ ਕੋਈ ਹੱਦ ਨਾ ਰਹੀ। ਸੂਰੀ ਦਾ ਪਿਤਾ ਵੀ ਬਹੁਤ ਖੁਸ਼ ਸੀ, ਕਿਉਂਕਿ ਇਹ ਬਹੁਤ ਕੀਮਤੀ ਮੋਤੀ ਸਨ ਤੇ ਉਹਨਾਂ ਦੀ ਜ਼ਿੰਦਗੀ ਬਦਲ ਸਕਦੇ ਸਨ। ਪਰ ਦਾਸੂ ਦੇ ਮਨ ਵਿੱਚ ਲਾਲਚ ਆ ਗਿਆ। ਉਸਨੇ ਸੋਚਿਆ ਕਿ ਮੈਂ ਵੀ ਇਸ ਤਰ੍ਹਾਂ ਪੰਛੀ ਨੂੰ ਬਚਾ ਕੇ ਉਹਨਾਂ ਕੋਲੋਂ ਮੋਤੀਆਂ ਵਾਲੇ ਬੀਜ ਲਵਾਂਗਾ।
ਤੇ ਉਸੇ ਦਿਨ ਦਾਸੂ ਉਸੇ ਜਗ੍ਹਾ ਤੇ ਜੰਗਲ ਵਿੱਚ ਜਾ ਵੜਿਆ ਤੇ ਉਸਨੇ ਪੰਛੀਆਂ ਦੀ ਬਹੁਤ ਖੋਜ ਕੀਤੀ ਕਿ ਕੋਈ ਪੰਛੀ ਤੜਫਦਾ ਹੋਇਆ ਮਿਲ ਜਾਵੇ ਤੇ ਮੈਂ ਉਸ ਨੂੰ ਬਚਾਵਾਂ, ਪਰ ਉਸ ਨੂੰ ਸਫਲਤਾ ਹਾਸਲ ਨਹੀਂ ਹੋਈ। ਫਿਰ ਉਸਨੇ ਦੇਖਿਆ ਦੂਰ ਜਗ੍ਹਾ ਤੇ ਕੁਝ ਪੰਛੀ ਦਾਣਾ ਚੁਗ ਰਹੇ ਹਨ, ਤਾਂ ਉਸ ਦੇ ਮਨ ਵਿੱਚ ਇੱਕ ਸ਼ੈਤਾਨੀ ਸਕੀਮ ਸੁੱਝੀ। ਉਸਨੇ ਇੱਕ ਵੱਡਾ ਸਾਰਾ ਪੱਥਰ ਲਿਆ ਤੇ ਜ਼ੋਰ ਦੀ ਇੱਕ ਪੰਛੀ ਦੀ ਅੱਖ ਉੱਤੇ ਮਾਰਿਆ ਤੇ ਪੰਛੀ ਉੱਥੇ ਤੜਫਣ ਲੱਗਾ। ਫਿਰ ਦਾਸੂ ਨੇ ਨਾਟਕ ਕਰਦੇ ਹੋਏ ਝਟਪਟ ਉਸ ਪੰਛੀ ਨੂੰ ਉਠਾਇਆ ਤੇ ਉਸ ਦੀ ਮਲ੍ਹਮ ਪੱਟੀ ਕਰਨ ਲੱਗ ਪਿਆ, ਉਸ ਨੂੰ ਪਾਣੀ ਪਿਆਉਣ ਲੱਗ ਪਿਆ। ਥੋੜ੍ਹੀ ਕੁ ਦੇਰ ਬਾਅਦ ਇੱਕ ਪੰਛੀ ਇਸ ਕੋਲ ਆਇਆ, ਇਸ ਨੂੰ ਇੱਕ ਮੋਤੀ ਭੇਟ ਕੀਤਾ ਤੇ ਆਪਣੇ ਬੱਚੇ ਜਾਣੀ ਉਸ ਛੋਟੇ ਪੰਛੀ ਨੂੰ ਲੈ ਕੇ ਉੱਥੋਂ ਉੱਡ ਗਿਆ। ਦਾਸੂ ਬਹੁਤ ਖੁਸ਼ ਹੋਇਆ। ਉਸਨੇ ਉਹ ਬੀਜ ਪਕੜਿਆ ਤੇ ਘਰ ਨੂੰ ਆ ਗਿਆ ਤੇ ਘਰੇ ਆ ਕੇ ਜ਼ਮੀਨ ਵਿੱਚ ਉਸ ਨੂੰ ਨੱਪ ਦਿੱਤਾ ਤੇ ਇੱਕ ਦਿਨ ਥੋੜ੍ਹਾ ਪਾਣੀ ਉਸਨੇ ਪਾਇਆ ਤੇ ਉਸ ਬੀਜ ਦੀ ਕੋਈ ਜ਼ਿਆਦਾ ਦੇਖ ਰੇਖ ਨਹੀਂ ਕੀਤੀ, ਕਦੀ ਪਾਣੀ ਪਾ ਦਿੱਤਾ ਤੇ ਕਦੀ ਨਹੀਂ ਪਾਇਆ। ਖੈਰ, ਇੱਕ ਦਿਨ ਉਹ ਬੀਜ ਪੁੰਗਰ ਗਿਆ ਤੇ ਉਹ ਵੀ ਪੌਦਾ ਬਣ ਗਿਆ। ਜਦੋਂ ਉਹ ਬੀਜ ਇੱਕ ਵੱਡਾ ਪੌਦਾ ਬਣ ਗਿਆ ਤਾਂ ਉਸ ਉੱਤੇ ਕੋਈ ਫਲ ਨਹੀਂ ਲੱਗਾ, ਕੇਵਲ ਇੱਕ ਹੀ ਫਲ ਲੱਗਾ। ਤੇ ਜਦੋਂ ਦਾਸੀ ਨੇ ਉਹ ਫਲ ਨੂੰ ਤੋੜਿਆ ਤਾਂ ਉਸਨੇ ਕੀ ਦੇਖਿਆ, ਇਹ ਤਾਂ ਸੜਿਆ ਹੋਇਆ ਹੈ, ਅੰਦਰ ਕੁਝ ਵੀ ਨਹੀਂ ਸੀ, ਸਿਰਫ ਸਵਾਹ ਹੀ ਨਿਕਲੀ। ਦਾਸੂ ਬਹੁਤ ਪਰੇਸ਼ਾਨ ਹੋ ਗਿਆ ਤੇ ਉੱਥੇ ਬੈਠ ਕੇ ਰੋਣ ਲੱਗਾ। ਇੰਨੇ ਚਿਰ ਨੂੰ ਦਾਸੂ ਦਾ ਪਿਤਾ ਤੇ ਸੂਰੀ ਵੀ ਉੱਥੇ ਪਹੁੰਚ ਗਏ ਤੇ ਦਾਸੂ ਨੇ ਸਾਰੀ ਗੱਲ ਉਹਨਾਂ ਨੂੰ ਦੱਸੀ। ਫਿਰ ਸੂਰੀ ਤੇ ਦਾਸੂ ਦੇ ਪਿਤਾ ਨੇ ਸਾਰੀ ਗੱਲ ਦਾਸੂ ਨੂੰ ਸਮਝਾਉਂਦੇ ਹੋਏ ਕਿਹਾ, ਕਾਕਾ, ਤੇਰੀ ਨੀਤ ਵਿੱਚ ਖੋਟ ਹੈ, ਤੂੰ ਮਿਹਨਤ ਕਰਕੇ ਰਾਜੀ ਨਹੀਂ ਹੈ ਤੇ ਇਹਨਾਂ ਗੱਲਾਂ ਨੂੰ ਕੁਦਰਤ ਵੀ ਜਾਣਦੀ ਹੈ। ਪਹਿਲੀ ਤਾਂ ਗੱਲ, ਤੂੰ ਪਾਪ ਕਰਕੇ ਉੱਥੋਂ ਪੰਛੀ ਨੂੰ ਬਚਾਇਆ ਹੈ। ਦੂਜੀ ਗੱਲ, ਜੇ ਤੈਨੂੰ ਪੰਛੀ ਨੇ ਉਹ ਬੀਜ ਦਿੱਤਾ ਹੈ ਤਾਂ ਉਸ ਦੀ ਤੂੰ ਕੋਈ ਕੇਅਰ ਨਹੀਂ ਕੀਤੀ, ਤੂੰ ਉਸ ਦੀ ਦੇਖਭਾਲ ਨਹੀਂ ਕੀਤੀ, ਸਿੱਧਾ ਇਸੇ ਤਰ੍ਹਾਂ ਹੀ ਮਿੱਟੀ ਵਿੱਚ ਨੱਪ ਦਿੱਤਾ ਤੇ ਕੋਈ ਉਸ ਨੂੰ ਪਾਣੀ ਨਹੀਂ ਦਿੱਤਾ, ਕੋਈ ਸਮੇਂ ਸਿਰ ਉਸ ਨੂੰ ਨਹੀਂ ਦੇਖਿਆ। ਇਹ ਤਾਂ ਕੁਦਰਤ ਦੇ ਸਹਾਰੇ ਹੀ ਉਹ ਬੀਜ ਹੋ ਗਿਆ, ਪਰ ਫਲ ਤੈਨੂੰ ਨਹੀਂ ਮਿਲਿਆ, ਕਿਉਂਕਿ ਕੁਦਰਤ ਵੀ ਇਹਨਾਂ ਚੀਜ਼ਾਂ ਨੂੰ ਜਾਣਦੀ ਹੈ। ਜੇ ਤੂੰ ਸੱਚੇ ਦਿਲੋਂ ਪੂਰੀ ਮਿਹਨਤ ਕਰਕੇ ਇਸ ਪੌਦੇ ਦੀ ਦੇਖਭਾਲ ਕੀਤੀ ਹੁੰਦੀ ਤਾਂ ਤੈਨੂੰ ਫਲ ਜ਼ਰੂਰ ਮਿਲਦਾ। ਸੋ ਮੁੱਕਦੀ ਗੱਲ, ਰੱਬ ਵੀ ਨੀਤਾਂ ਦੇਖ ਕੇ ਹੀ ਫਲ ਦਿੰਦਾ ਹੈ। ਸੋ ਦੋਸਤੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ ਤੇ ਲਾਈਕ, ਕਮੈਂਟ, ਸ਼ੇਅਰ ਵੀ ਜ਼ਰੂਰ ਕਰ ਦਿਆ ਕਰੋ ਜੀ। ਧੰਨਵਾਦ ਜੀ।